ਹੁਸਨਰ ਤੋਂ ਸ਼ਹਿਰ ਗਿੱਦੜਬਾਹਾ ਦੇ ਵਿੱਚ ਐਂਟਰ ਹੁੰਦੀ ਸੜਕ। ਤੇ ਵੀਡੀਓ ਤੇ ਕਲਿੱਕ ਕਰਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜੀ ਆਇਆਂ ਨੂੰ ਕਹਿੰਦੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਕੱਲ ਬੇਅੰਤ ਕੇ ਪਿੰਡ ਹੀ ਰੁਕ ਗਏ ਸੀਗੇ ਤੇ ਬੇਅੰਤ ਕੇ ਪਿੰਡੋਂ ਆਪਾਂ ਚੱਲ ਕੇ ਭਾਈ ਰੋਟੀ ਪਾਣੀ ਟਾਈਮ ਨਾਲ ਛਕ ਕੇ, ਟਾਈਮ ਨਾਲ ਨਹੀਂ ਵੀ ਆਪਾਂ ਨੂੰ ਆਉਂਦੇ ਕਰਦੇ ਨੂੰ ਤੁਰਦੇ ਕਰਦੇ ਨੂੰ ਚਾਹ ਚੂ ਪੀ ਕੇ ਤੇ ਟਾਈਮ ਖਾਸਾ ਹੋ ਗਿਆ। ਉਹ ਤੁਸੀਂ ਧੁੱਪ ਦਿਨ ਚੜ੍ਹੇ ਤੋਂ ਅੰਦਾਜ਼ਾ ਲਾ ਸਕਦੇ ਹੋ। ਟਾਈਮ ਲਗਭਗ 10 ਕੁ ਵੇਲੇ ਦਾ ਹੋ ਗਿਆ ਹੋਣਾ। ਦੇਖ ਕੇ ਦੱਸ ਵੀ ਦਿੰਨੇ ਆ। ਟਾਈਮ ਇਸ ਵਕਤ 10 ਵੱਜ ਕੇ ਸਹੀ 9 ਮਿੰਟਾਂ ਦਾ ਸਮਾਂ। ਤੇ ਆਪਾਂ ਹੁਣ ਪਹਿਲਾਂ ਗਿੱਦੜਬਾਹੇ ਆਪਾਂ ਨੂੰ ਕੰਮ ਆ। ਗਿੱਦੜਬਾਹੇ ਕੀ ਕੰਮ ਆ, ਜਿਹੜੀ ਕੱਲ ਆਪਾਂ ਪਰਚੀ ਕਟਵਾ ਲਈ ਸੀਗੀ ਤੇ ਆਪਣਾ ਦੂਜਾ ਨੰਬਰ ਸੀਗਾ ਜੈਨ ਡਾਕਟਰ ਦੇ, ਤੇ ਪਰ ਭਾਈ ਕੱਲ ਆਪਣੇ ਤੋਂ ਨਹੀਂ ਪਹੁੰਚਿਆ ਗਿਆ ਗਿੱਦੜਬਾਹੇ। ਤੇ ਅੱਜ ਆਪਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਹਸਪਤਾਲ ਜਾਣਾ ਗਿੱਦੜਬਾਹੇ ਤੇ ਬੇਅੰਤ ਨੂੰ ਦਵਾਈ ਦਵਾ ਕੇ ਉਸ ਤੋਂ ਬਾਅਦ ਆਪਾਂ ਬਠਿੰਡੇ ਜਾਣਾਗਾ। ਬਠਿੰਡੇ ਨਿਕਲਣਾ, ਬਠਿੰਡੇ ਆਪਾਂ ਕੁਝ ਸਮਾਨ ਕੱਲ ਲੈ ਆਏ ਸੀਗੇ ਤੇ ਕੁਝ ਸਮਾਨ ਜਿਹੜਾ ਹੈਗਾ ਅੱਜ ਲੈ ਕੇ ਆਵਾਂਗੇ। ਆਰਮੀ ਵਾਲੀ ਕੰਟੀਨ ਦੇ ਵਿੱਚ ਵੀ ਦੁਬਾਰੇ ਜਾਣਾ ਆਪਾਂ ਤੇ ਬਾਕੀ ਕੁਝ ਕੰਮ ਹੋਰ ਨੇ। ਤਾਂ ਸਭ ਤੋਂ ਪਹਿਲਾਂ ਹੁਣ ਆਪਾਂ ਹਸਪੀਟਲ ਚੱਲਦੇ ਆਂ। ਅੱਗੇ ਮਾਰਕੀਟ ਆ ਗਈ, ਸ਼ਹਿਰ ਆ ਗਿਆ, ਬਾਕੀ ਦੀ ਗੱਲਬਾਤ ਨਾਲ ਨਾਲ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਦੀਪ ਹਸਪੀਟਲ, ਜੈਨ ਹਸਪੀਟਲ ਇਹਨੂੰ ਕਹਿੰਦੇ ਆ, ਦੀਪ ਹਸਪੀਟਲ ਬਠਿੰਡਾ। ਲਓ ਜੀ, ਦਵਾਈ ਵਗੈਰਾ ਲੈ ਕੇ ਤੇ ਨਿਕਲੇ ਹਸਪੀਟਲ ਚੋਂ। ਲਾਡੀ ਆਇਆ ਸੀ ਮੋਟਰਸਾਈਕਲ ਲੈ ਕੇ, ਉਹ ਕਾਫੀ ਸਮੇਂ ਦਾ ਫੋਨ ਕਰੀ ਜਾਂਦਾ, ਉਹ ਕਚਹਿਰੀਆਂ ਕੋਲੇ ਖੜਾ ਹੈਗਾ, ਕਹਿੰਦਾ ਇੱਥੇ ਮੋਟਰਸਾਈਕਲ ਰੋਕ ਕੇ ਤੁਹਾਡੇ ਨਾਲ ਚੜ੍ਹ ਜੂੰਗਾ ਤੇ ਉਧਰੋਂ ਨੂੰ ਬਠਿੰਡੇ ਚੜਾ ਦਾਂਗੇ ਉਹਨੂੰ ਬੱਸ। ਚਾਬੀ ਤੇ ਸੇਕ ਇਹ ਮਾਰੀ ਜਾਂਦੀ ਹੋਊਗੀ, ਛੱਤ ਕਾਲੀ ਹੋਣ ਕਰਕੇ ਤਪਦੀ ਬਹੁਤ ਆ।
ਸਾਰੇ ਇਮਤਿਹਾਨ ਹੀ ਸੋ ਮਖਮਲੀ ਰਾਵਾਂ ਹੁਣ।
ਬਠਿੰਡੇ ਚ ਐਂਟਰੀ।
ਪੈਲੀ ਵਾਹੁੰਦਾ ਸਪੁੱਤਰ ਜ਼ਮੀਨ।
ਉਹ ਜਾਂਦਾ ਫੌਜੀ। ਕਿੱਥੇ ਜਾਂਦਾ ਇਹ? ਇਹ ਜਾਂਦਾ ਭਾਈ ਗੱਡੀ ਦੀ ਐਂਟਰੀ ਪਾਉਣ ਵਾਸਤੇ। ਗੱਡੀ ਦੀ ਪਹਿਲਾਂ ਐਂਟਰੀ ਵਗੈਰਾ ਪਾਉਂਦੇ ਆ, ਨੰਬਰ ਵਗੈਰਾ ਲਿਖਦੇ ਆ ਤੇ ਪੁੱਛਦੇ ਆ ਵੀ ਕਿੰਨੇ ਜਾਣੇ ਹੈਗੇ ਹੋ ਤੁਸੀਂ ਜਿਨ੍ਹਾਂ ਨੇ ਅੰਦਰ ਜਾਣਾ ਤੇ ਕੀ ਸਮਾਨ ਸੱਲਾ ਜਿਹੜਾ ਹੈਗਾ ਤੁਸੀਂ, ਕੀ ਕੰਮ ਜਿਹੜਾ ਹੈਗਾ ਕੰਮ ਧੰਦੇ ਤੁਸੀਂ ਅੰਦਰ ਜਾਣਾ ਹੈਗਾ। ਤੇ ਉਹ ਇੱਥੇ ਪਹਿਲਾਂ ਲਿਖਾ ਕੇ ਆਉਣਾ ਪੈਂਦਾ। ਮੈਂ ਕਿਹਾ ਚੱਲ ਤੂੰ ਉੱਥੇ ਮੈਨੂੰ ਹੱਥ ਮਾਰ ਦੀਂ, ਜੋ ਲਿਖਾ ਤਾ ਮੈਂ ਆ ਜਾਊਂਗਾ। ਤੇ ਮੈਂ ਵੀ ਕਈ ਵਾਰੀ ਆਇਆ ਜਿਵੇਂ ਦੀ ਬੇਅੰਤ ਦੇ ਮੰਮੀ ਡੈਡੀ ਹੋਰਾਂ ਨਾਲ, ਜਿਵੇਂ ਦੀ ਬੇਅੰਤ ਦੇ ਡੈਡੀ ਦਾ ਪਹਿਲਾਂ ਆਪਰੇਟ ਕਰਾਇਆ ਸੀ ਉਦੋਂ, ਤੇ ਉਹ ਸਾਰਾ ਪ੍ਰੋਸੈਸ ਤਾਂ ਵੈਸੇ ਪਤਾ ਹੀ ਹੈ। ਤੇ ਤਾਂ ਕਰਕੇ ਉਹ ਬਾਹਰਲੇ ਪਾਸੇ ਮੈਨੂੰ ਲੱਗਦਾ ਮੁੜਿਆ ਕਿ ਗੱਡੀ ਕਹਿੰਦੇ ਨਾਲ ਹੀ ਲੈ ਕੇ ਆਓ।
ਨਾਲ ਹੀ ਲੈ ਕੇ ਆਓ।
ਤੇ ਬਾਕੀ ਜਿਹੜੇ ਹੁੰਦੇ ਆ ਫੋਨ ਵਗੈਰਾ, ਸਪੇਅਰ ਬੰਦਿਆਂ ਦੇ ਨਾਲ ਦੇ ਇੱਕ ਅੱਧਾ ਫੋਨ ਨਾਲ ਲੈ ਕੇ ਜਾਣ ਦਿੰਦੇ ਆ, ਜਿਹਦੇ ਚੋਂ ਵੀ ਪੈਸੇ ਪੂਸੇ ਕਈ ਵਾਰੀ ਕਰਨੇ ਹੋਣ ਜਾਂ ਕਿਸੇ ਪਾਸੇ ਗੱਲਬਾਤ ਕਰਨੀ ਹੋਵੇ, ਬਾਕੀ ਫੋਨ ਫਾਨ ਵੀ ਇੱਥੇ ਜਮ੍ਹਾਂ ਕਰਾ ਲੈਂਦੇ ਆ ਲਗਭਗ। ਇਹੋ ਜਿਹੀ ਕੋਈ ਗੱਲਬਾਤ ਆ। ਆ ਗਿਆ। ਟੌਰ ਦੇਖੋ ਫੌਜੀ ਦੀ।
ਆ ਜਾ ਮਿੱਤਰਾ। ਉਹ ਪੈਸੇ ਪੂਸੇ ਵਾਲੇ ਆਉਗੇ ਮੈਨੂੰ ਲੱਗਦਾ, ਚੱਕੀ ਫਿਰਦਾ ਨਾ ਪੈਸੇ ਵੜ ਗਏ।
3:30 ਖੁੱਲੂਗੀ ਹੁਣ।
ਕੀ ਬਣਿਆ ਲਾਡੀ ਸਾ?
3:30।
ਕਿਉਂ?
ਕੰਟੀਨ ਬੰਦ ਹੋ ਗਈ।
ਤੇ ਨਹੀਂ ਉਹਨਾਂ ਨੂੰ ਪੁੱਛਣਾ ਨਹੀਂ, 2:30 ਵਜੇ ਨਹੀਂ ਨਾਲੇ ਹੁੰਦੀ ਹੁੰਦੀ?
ਕਮਾਂਡਰ ਆਇਆ ਉਹਦਾ, 3:30 ਖੁੱਲੂ।
ਲਓ ਜੀ, ਹੋ ਗਿਆ ਉਹੀ ਕੰਮ।
ਉਹਦਾ 12:30 ਹੀ ਬੰਦ ਹੋ ਗਈ ਸੀ ਐਂਟਰੀ।
ਆ ਗਏ ਕੱਲ ਵਾਲੀ ਦੁਕਾਨ ਤੇ ਫੇਰ ਬਾਈ ਵਰਗਾਂ ਨੂੰ ਪੁੱਛਦੇ ਆ ਤੇ ਕਵਰ। ਸਮਾਂ ਹੋ ਗਿਆ 1:11 ਦਾ ਤੇ ਉਹ ਬਾਈ ਕੋਲੋਂ ਆਪਾਂ ਇੱਧਰ ਆ ਗਏ ਤੇ ਬਾਈ ਕਹਿੰਦਾ ਵੀ ਆਹ ਬਾਈਕਾਂ ਵਾਲੀ ਦੁਕਾਨ ਇਹ ਤੁਹਾਨੂੰ ਬਣਾ ਕੇ ਦੇ ਸਕਦਾ, ਇਹ ਬੈਗ ਵਗੈਰਾ ਸੈੱਟ ਕਰਦੇ ਨੇ। ਤੇ ਬਾਈ ਵੀ ਇੱਥੇ ਦੁਕਾਨ ਤੇ ਹੈ ਨੀਗਾ ਤੇ ਕੰਟੀਨ ਵੀ ਬੰਦ ਸੀਗੀ। ਕੰਮ ਮੈਨੂੰ ਵੀ ਨਹੀਂ ਅੱਜ ਵੀ ਨਹੀਂ ਕੋਈ ਬਣਦਾ ਦਿੰਦਾ। ਮੁੰਡੇ ਜਾਂਦੇ ਆ ਟੱਲੀਆਂ ਮਾਰਦੇ ਤੇ ਗੱਡੀ ਦੀ ਛੱਤ ਦੇ ਉੱਤੇ ਡਿੱਗੀਆਂ ਹੋਈਆਂ ਕਣੀਆਂ ਤੁਹਾਨੂੰ ਦੱਸ ਰਹੀਆਂ ਨੇ ਕਣੀਆਂ ਦਾ ਸਾਈਜ਼। ਹਾਂ, ਮੋਟੀ ਮੋਟੀ ਕਣੀ ਦਾ ਭਾਈ ਜਿਹੜਾ ਹੈਗਾ ਆਪਣੇ ਮੀਂਹ ਸਟਾਰਟ ਹੋ ਗਿਆ। ਤੇ ਬਾਈਕਾਂ ਵਾਲਾ ਆਪਣਾ ਪਤਾ ਨਹੀਂ ਕਿਹੜੇ ਵੇਲੇ ਦੁਕਾਨ ਦਾ ਉਹ ਵੀ ਸ਼ਟਰ ਜਿਹਾ ਸਿੱਟ ਕੇ ਟੱਪ ਗਿਆ ਤੇ ਉਹ ਤੋਂ ਸਮਾਉਣੇ ਸੀਗੇ ਕਵਰ, ਉਹ ਵੀ ਹੈ ਨਹੀਂਗਾ। ਹੁਣ ਚੱਲਦੇ ਆ ਕਰਾਂ ਉਹਨੇ ਫਿਰ ਗੋਡਾ ਗਾਡਾ ਦਿਖਾਇਆ ਗਿਆ। ਬੀਬੀ ਵਾਲਾ ਚੌਂਕ ਤੇ ਬਠਿੰਡੇ ਦੇ ਵਿੱਚ ਭਾਈ ਮੀਂਹ ਦੀ ਜਿਹੜੀ ਹੈਗੀ ਆ ਵਰਖਾ ਤੇਜ਼ ਹੋ ਗਈ ਤੇ ਪੁਲਾਂ ਥੱਲੇ ਬੈਠੇ ਖੜੇ ਲੋਕਾਂ ਤੋਂ ਤੁਸੀਂ ਜੱਜਮੈਂਟ ਲਾ ਸਕਦੇ ਹੋ। ਵਾਹਿਗੁਰੂ। ਤੇ ਉਹਨੇ ਆਪਾਂ ਦੇਣੇ ਆ, ਚਲੋ ਜੇ ਡਾਕਟਰ ਵਾਲਾ ਕੰਮ ਬਣ ਗਿਆ ਕੋਈ ਦਾ ਕੰਮ ਨੇਪਰੇ ਚੜੇ।
ਦੂਰੋਂ ਬੋਲ ਸੁਣ ਕੇ ਉਹ ਬੇਤਾਬ ਹੋਇਆ, ਕਿਉਂ ਰਬਾਬ ਹੋਇਆ। ਕਰਦਾ ਜੀ ਉਹ ਤਾਂ ਆਪੇ ਹੀ ਜੀਕਣ ਗੁਲਾਬ। ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ। ਸ਼ਾਇਰਾਂ ਨੂੰ ਖਾਸ ਤੌਰ ਤੇ ਇਸ ਮੌਕੇ ਸੱਦਿਆ। ਪਹੁੰਚਣਾ ਏ ਤਾਂ ਕਰ ਮਜ਼ਬੂਤ ਬਾਦਬਾਨਾ।
ਖਾਸਾ ਭਾਰੀ ਮੀਂਹ ਆ ਗਿਆ ਜੀ ਬਠਿੰਡੇ ਤਾਂ। ਤੇ ਇਹ ਆਪਣੇ ਪਾਵਰ ਹਾਊਸ ਰੋਡ ਵਾਲੀਆਂ ਬੱਤੀਆਂ ਆ, ਇਧਰੋਂ ਖੱਬੇ ਹੱਥ ਬੱਸ ਅੱਡਾ ਤੇ ਸੱਜੇ ਹੱਥ ਫੌਜੀ ਚੌਂਕ ਅਜੀਤ ਰੋਡ। ਤੇ ਆਪਾਂ ਉਹ ਸਾਹਮਣੇ ਅਮਨ ਹਸਪੀਟਲ ਤੇ ਜਾਣਾ, ਰਾਜਿੰਦਰ ਗਰਗ ਡਾਕਟਰ ਦੇ।
ਹੋ ਗਈ ਹਰੀ ਬੱਤੀ ਤੇ ਹੁਣ ਦੇਖੋ ਟ੍ਰੈਫਿਕ ਦਾ ਘਮਾਸਾਨ। ਹਾਂ, ਨਹੀਂ ਆਉਂਦਾ ਰੋਡ ਨੂੰ। ਇਹ ਤਾਂ ਹਜੇ ਉਖਲੀ ਦਾ ਕਰਕੇ ਹੌਲੀ ਹੌਲੀ ਨਿਕਲ ਰਹੇ ਨੇ। ਟੱਪ ਜਾਣ ਦੇ, ਉਹ ਟੱਪ ਜਾਣ ਦੇ। ਅਮਨ ਹਸਪੀਟਲ ਤੇ ਡਾਕਟਰ ਰਾਜਿੰਦਰ ਗਰਗ, ਹੱਡੀਆਂ ਤੇ ਜੋੜਾਂ ਦੇ ਮਾਹਿਰ ਭਾਈ, ਉਹ ਵੀ ਆਪਾਂ ਨੂੰ ਨਹੀਂ ਮਿਲੇ। 2-3 ਦਿਨਾਂ ਦੀ ਛੁੱਟੀ ਤੇ ਗਏ ਨੇ ਪੇਪਰ ਪੂਪਰ ਦਵਾਉਣ ਜਵਾਕਾਂ ਦਾ ਕਿ ਕਿਵੇਂ ਕੀ ਸਿਸਟਮ ਆ। ਬੱਤੀਆਂ ਟਪਾ ਲਗੇ ਕਰਾਂ। ਲੌਪਸ ਬਾਈ ਵਰਗਿਆਂ ਕੋਲੇ ਆਏ ਸੀ ਤੇ ਇੱਥੋਂ ਵੀ ਕੰਮ ਆਪਣਾ ਨਹੀਂ ਬਣਿਆ। ਹਾਂਜੀ,
ਐ ਫਿਰ ਆਹ ਨੰਬਰ ਦੇ ਦੇ।
ਮੈਂ ਇਸ ਵਕਤ 3:30 ਵੇਲੇ ਦਾ ਤੇ ਆਪਾਂ ਗੋਲ ਟਿੱਕੀ ਤੋਂ ਆ ਕੇ ਦੁਬਾਰੇ ਇੱਧਰ ਬੀਬੀ ਵਾਲਾ ਚੌਂਕ ਕੋਲੇ ਆ ਗਏ ਤੇ ਇਹਦੇ ਜਿਹੜੇ ਆਪਾਂ ਨੂੰ ਹੈਗੇ ਆ ਕਵਰ, ਬਾਈ ਨੇ ਵੀ ਜਵਾਬ ਦਿੱਤਾ। ਗੋਲ ਟਿੱਕੀ ਕਨੂੰ ਆਪਾਂ ਇਹਦੇ ਵੀ ਆਪਣੇ ਉਹ ਕੰਡਕਟਰ ਦਾ ਪਤਾ ਕਰਕੇ ਆਏ ਸੀ, ਉਹ ਵੀ ਨਹੀਂ ਮਿਲਿਆ ਕਨਵਰਟਰ। ਤੇ ਬਾਕੀ ਭਾਈ ਇੱਧਰ ਜਦੋਂ ਆ ਕੇ ਦੇਖਿਆ, ਮੈਂ ਤਾਂ ਬਾਈ ਕੋਲੇ ਦੁਕਾਨ ਤੇ ਗਿਆ ਸੀ ਤੇ ਆ ਇੱਥੇ ਹੋਈ ਜਾਂਦਾ ਸਿਸਟਮ, ਰੰਗ ਜੇ ਬੰਨ ਰੱਖੇ ਸੀਗੇ। ਭੁੱਖ ਬਹੁਤ ਲੱਗੀ ਪਈ ਆ ਹੈ, ਪੈਕ ਕਰਾ ਲੈਂਦੇ ਉਸੋਂ। ਮੈਂ ਤੋਰ ਲਾਂ ਫਿਰ, ਡੁੱਲਦੀ ਤਾਂ ਨਹੀਂ? ਚੱਲ ਚੰਗਾ ਫਿਰ। ਲਓ ਜੀ, ਤੀਜਾ ਗੇੜਾ ਹੋ ਗਿਆ ਆਪਣਾ ਇੱਥੇ ਤੇ ਕੰਮ ਆਪਣਾ ਅਜੇ ਬਣਿਆ ਨਹੀਂ।
ਲਿਆਓ।
ਹੁਣ ਤੀਜੇ ਗੇੜੇ ਚੱਲ ਗਈ ਆ ਗਈ, ਚਲੋ ਸ਼ੁਕਰ ਆ ਐਤਕੀ ਕੰਮ ਬਣਿਆ। ਲਓ ਜੀ, 2-3 ਹਜ਼ਾਰ ਦਾ ਹੀ ਸਮਾਨ ਜਾਇਆ। ਅਨਲੌਕ ਕਰਾਂਗੇ।
ਕਰਾਂ ਪਿੱਛੇ ਸਿੱਟ ਲੈਣੇ।
ਐਡਾ ਕੀ ਇੰਨਾ ਕੁ ਸਮਾਨ ਹੀ ਹੈ ਖਾਣ ਪੀਣ ਵਾਲਾ ਹੀ ਨਾ। ਕਿਹੜਾ ਕਹਿੰਦੀ ਸੀ ਤੂੰ?
ਆਹਾ।
170 ਹੈ। ਕਿੰਨੇ ਦਾ ਹੈ?
17 ਦਾ।
17 ਦਾ। ਫਿਰ ਤਾਂ ਸਹੀ ਹੈ, 100 ਲੈਸ ਕਰਤਾ।
ਆਹਾ,
ਇਹ ਕਿੰਨੇ ਦਾ ਦਿੱਤਾ?
123 ਦਾ।
113 ਦਾ। MRP ਥੱਲੇ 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 249। ਮਿੱਤਰੋ, ਲੱਦ ਲਿਆ ਸਾਰਾ ਸਮਾਨ ਸਲਾ। ਦਸਤਾਨੇ, ਕਿੱਟ ਆ ਗਈ ਆਪਣੀ ਆਰਮੀ ਵਾਲੀ, ਆਹ ਆਪਣਾ ਪਿੱਠੂ ਬੈਗ, ਉਹਦੇ ਵਾਲਾ ਆਪਣੇ ਕੀ ਕਹਿੰਦੇ ਆ ਸਲੀਪਿੰਗ ਬੈਗ ਆ ਗਿਆ, ਆਹ ਖਾਣ ਪੀਣ ਵਾਲਾ ਸਮਾਨ ਸੱਲਾ ਆ ਯਾਰ ਫਿਰ ਨਾ ਪੂਰਦੀ।
ਆ ਅੱਜ ਵੀ ਲੈ ਲਿਆ, ਕੱਲ ਵੀ ਲੈ ਲਿਆ।
ਕੱਲ ਵੀ ਵਾਹਵਾ ਲਏ ਸੀ ਨਾ ਇਹ।
ਕੱਲ ਵਾਵਾ ਕੀ ਆ ਤਾਂ ਲਏ ਆ।
ਆਹ ਨਹੀਂ ਯਾਰ ਬਿਸਕੁਟ ਜੇ ਮਿਲੇ ਹਨਾ ਇਧਰੋਂ।
ਹਾਂ।
ਤੇ ਬਾਕੀ ਕੰਟੀਨ ਦੇ ਵਿੱਚ ਭਾਈ ਆਪਣੇ ਕਾਫੀ ਜਿਹੜਾ ਸੀਗਾ ਸਮਾਨ ਸੱਲਾ ਉਹ ਮੁੱਕਿਆ ਪਿਆ ਸੀਗਾ। ਮੁੱਕਣ ਦਾ ਉਹਦਾ ਕਾਰਨ ਕੀ, ਪਰ ਜਿਹੜੀ ਕੱਲ ਕੰਟੀਨ 'ਚ ਗਏ ਸੀ ਉੱਥੇ ਵਾਹਵਾ ਪਿਆ ਸੀਗਾ, ਇੱਥੇ ਮੁੱਕਿਆ ਪਿਆ ਲਗਭਗ। ਤੇ ਦੇਣੇ ਆ ਨਹੀਂ ਹੁਣ ਦੂਜੀ ਚੱਲ ਵੜਾਂਗੇ, ਉੱਥੋਂ ਲੈ ਆਵਾਂਗੇ। ਤੇ ਬਾਕੀ ਦੇਣੇ ਆ ਕੀ ਬਣਦਾ।
ਕੰਮ ਜੇ ਲਗਭਗ ਕੋਈ ਨੇਪਰੇ ਚੜ੍ਹ ਨਹੀਂ ਰਹੇ। ਡਾਕਟਰ ਕੋਲੇ ਗਏ, ਡਾਕਟਰ ਨਹੀਂ ਮਿਲਿਆ। ਕੱਲ੍ਹ ਆਏ ਇੱਥੇ ਕੰਟੀਨ ਤੇ, ਕੱਲ੍ਹ ਕੰਟੀਨ ਬੰਦ ਮਿਲੀ। ਅੱਜ ਆਏ ਪਹਿਲਾਂ, ਅੱਜ ਬੰਦ ਮਿਲੀ, ਹੁਣ ਮਿਲੀ ਹੈ। ਹੁਣ ਵੀ ਸਮਾਨ ਸੱਲਾ ਨਹੀਂ ਕੱਲ੍ਹ ਅੱਜ ਪੂਰਾ ਮਿਲਿਆ। ਤੇ ਉਹ ਦੂਜੇ ਬੈਗ ਦਾ ਕਵਰ ਜਿਹਾ ਪੁੱਛਣ ਗਏ ਸੀ, ਉਹ ਨਹੀਂ ਬਣਿਆ। ਲਗਭਗ ਕੁਛ ਨਹੀਂ ਬਣਿਆ, ਪਤਾ ਨਹੀਂ ਦਿਨ ਕਿਹੋ ਜਿਹਾ। ਤੇ ਬਾਕੀ ਦੇਖਦੇ ਹਾਂ ਚਲੋ ਕੀ ਗੱਲਬਾਤ ਰਹਿੰਦੀ ਅੱਗੇ ਦੀ। ਮੂਡ ਜਿਹਾ ਬਸ ਠੀਕ ਜੀ ਆ, ਕਿਉਂਕਿ ਕੰਮ ਨਾ ਬਣੇ ਤਾਂ ਮੂਡ ਵੀ ਨਹੀਂ ਖੁਸ਼ ਹੁੰਦਾ। ਆ ਜਾ ਬਈ ਲਾਡੀ ਫੌਜੀ। Entry DMart, no parking. ਵਿੱਚ ਕੁਝ ਪਾਉਣਾ ਨਹੀਂ। DMart ਲਓ ਜੀ, ਲੈ ਲਿਆ ਜਿਹੜਾ ਕੁਛ ਇੱਥੋਂ ਲੈਣਾ ਸੀ ਆਪਾਂ। DMart ਤੋਂ ਕੀ ਕੁਛ ਲਿਆ? ਚਾਕਲੇਟਾਂ, ਕੁਲਫੀਆਂ, ਆਹਾ ਤੇ ਆ ਛੋਲੇ।
ਹਾਏ। ਲਿਆਇਓ।
ਛੋਲੇ ਇਹਦੇ ਭਾਈ ਇੱਕ ਆ ਬੋਤਲ ਜੀ ਲਈ ਆ ਤੇ ਇੱਕ ਕੀ ਲਿਆ ਹੈਗਾ, ਆਹ ਛੋਲੇ ਭੁੱਜੇ ਤੇ ਉਹ ਇੱਕ ਕੋਣ ਹੈ ਤਾਂ ਲੱਭ ਪਾਇਆ।
ਕਾਹਦੇ ਲਈ ਆ ਕੌਣ?
ਬਸ ਇੰਨਾ ਕੁ ਬਾਹਲਾ ਨਹੀਂ ਅਸੀਂ ਖਰੀਦਦੇ ਹੁੰਦੇ, ਬਾਹਲੀ ਮਹਿੰਗੀ ਖਰੀਦਦਾਰੀ ਨਹੀਂ ਕਰਦੇ। ਜਿਹੜੀ ਪੰਜ ਪੰਜ ਵਾਲੀ ਆਪਾਂ ਛੋਟੇ ਹੁੰਦੇ ਸੰਤਰੀਆਂ ਆਈਆਂ ਤੇ ਟੌਫੀਆਂ ਕੁਲਫੀਆਂ ਖਾ ਕੇ ਤੇ ਉਹ ਆਪਣੇ ਪੀਲੇ ਪੀਲੇ ਆਪਦੇ ਸੰਤਰੀ ਸੰਤਰੀ ਬੁੱਲ ਜੇ ਕਰ ਲੈਂਦੇ ਸੀ ਭਾਈ ਮੂੰਹ ਜਾ, ਉਹੋ ਜੀ ਕੋਈ ਗੱਲ ਕਹਾਣੀ ਜੀ ਹੋਈ ਪਈ ਅੱਜ ਤਾਂ। ਤੇ ਇੱਧਰ ਪਤਾ ਨਹੀਂ ਕਿਹੜੀ ਆ ਵਨੀਲਾ ਬਨੂਲਾ। ਤੇ ਖੜੇ ਕਿੱਥੇ ਆਪਾਂ? DMart। ਤੇ ਸਮਾਂ ਇਸ ਵਕਤ 5:57 ਮਿੰਟਾਂ ਦਾ, 6 ਵੱਜਣ ਵਾਲੇ ਆ। ਤੇ ਹੁਣ ਖਿੱਚਦੇ ਆ ਡੱਬ ਵਾਲੀ ਨੂੰ ਪਾਉਂਦੇ ਆ, ਚੱਲੇ ਖੋਲ ਲਾ। DMart ਤੋਂ ਨਿਕਲ ਕੇ ਤੇ ਆਪਾਂ ਡੱਬ ਵਾਲੀ ਰੋਡ ਤੇ ਭਾਈ ਜਿਹੜਾ ਆਪਣੇ ਪਹਿਲਾ ਪੈਟਰੋਲ ਪੰਪ CNG pump ਆਉਂਦਾ ਆਪਣੇ ਬਾਈਪਾਸ ਰੋਡ ਤੋਂ ਪਿੱਛੇ, ਉੱਥੇ ਰੁਕੇ ਸੀ। ਇੱਥੇ ਤਾਂ ਤੀਆਂ ਲੱਗੀਆਂ ਪਈਆਂ। ਇਹਨਾਂ ਕੋਲੇ ਮੈਨੂੰ ਲੱਗਦਾ ਸੇਲ ਹੀ ਬਹੁਤ ਹੋ ਜਾਂਦੀ ਇਹਨਾਂ ਦੀ, ਲੱਖਾਂ ਦੇ ਹਿਸਾਬ ਨਾਲ ਸੇਲ ਹੁੰਦੀ ਹੋਣੀ ਹੈਗੀ। ਇੱਕ CNG ਵਾਲਾ ਲਵਾ ਰੱਖਿਆ ਤੇ ਬਾਕੀ ਪਾਵਰ ਪੈਟਰੋਲ ਵਾਲਾ ਤੇ ਡੀਜ਼ਲ ਵਾਲਾ। ਕੰਮ ਮਿੱਤਰਾਂ ਦਾ ਖਾਸਾ ਚੰਗਾ ਚੱਲਦਾ। ਲੈ ਮਿੱਤਰਾ ਪੈ ਗਈ ਤੇਰੇ CNG ਕਰ ਪਰੇ। ਕਿੱਧਰ ਬਾਹਰ ਫਿਰਦਾ ਹੈ ਕਿ ਬੰਦਾ ਹਜੇ ਗੱਡੀ ਚੋਂ? ਬੇਅੰਤ ਤੇਰੀ ਚਾਕਲੇਟ ਡਾਕਟਰ ਨੇ ਬੰਦ ਕੀਤੀ ਹੈ, ਨਹੀਂ ਖਾਣੀ, ਖੋਲ ਕੇ ਮੈਨੂੰ ਫੜਾ ਦੋ।
ਤੇ ਮੈਂ ਕੀ ਕਹਾਂ?
ਤੂੰ ਕੁਛ ਨਹੀਂ ਖਾਣਾ, ਛੇਤੀ ਛੇਤੀ ਖੋਲੋ ਖੋਲੋ ਖੋਲੋ। ਤੇ ਇਸੇ ਦੇ ਨਾਲ ਹੀ ਭਾਈ ਆਪਾਂ ਮਹਿਤੇ ਪਿੰਡ ਤੋਂ ਪਿੱਛੇ ਮਹਿਤੇ ਪਿੰਡ ਵਾਲੇ ਪੁਲ ਕੋਲੇ ਆ ਗਏ। ਮੰਡੀ ਡੱਬ ਵਾਲੀ ਮਹਿਤਾ ਇੱਧਰ ਨੂੰ ਰਹਿ ਗਿਆ ਤੇ ਗੈਰੀ ਬੂਟਰ ਵੀ ਇੱਧਰ ਨੂੰ ਰਹਿ ਗਿਆ। ਤੇ 6:33 ਮਿੰਟਾਂ ਦਾ ਸਮਾਂ।
ਆ ਲੋ।
ਤੇ ਕੀ ਖੋਲ ਲਈ? ਚਾਕਲੇਟ ਕਹਿੰਦੇ।
ਜਮੀ।
ਤੇ ਜੇ ਗੱਲ ਕਰੀਏ ਇਸ ਵਕਤ ਵਿਊ ਦੀ ਤਾਂ ਬਹੁਤ ਹੀ ਸ਼ਾਨਦਾਰ ਵਿਊ ਆ ਰਿਹਾ ਹੈ। ਉਹ ਤੁਸੀਂ ਆਪਣੇ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜਿਹੜਾ ਵਿਊ ਹੈ ਇਸ ਟਾਈਮ, ਵਾਕਈ ਲਾਜਵਾਬ। ਜਿਹੜਾ ਸੂਰਿਆਸਤ ਦਾ ਸੀਨ ਹੁੰਦਾ ਨਾ, ਉਹ ਵਾਕਿਆ 'ਚ ਮੰਨ ਕੇ ਚਲੋ ਦੇਖਣ ਯੋਗ ਉਹ ਸਮਾਂ ਹੁੰਦਾ ਹੈਗਾ ਜਦੋਂ ਸੂਰਜ ਅਸਤ ਹੁੰਦਾ ਹੈਗਾ। ਜਿਹੜੇ ਉਹਦੇ ਆਸੇ-ਪਾਸੇ ਰੰਗਾਂ ਦੀ ਲਹਿਰ ਲਾ ਲਓ, ਰੰਗਾਂ ਦੀ ਪੇਂਟਿੰਗ ਲਾ ਲਓ ਬਣਦੀ ਆ, ਉਹ ਵਾਕਿਆ ਜੀ ਦੇਖਣ ਯੋਗ ਹੁੰਦੀ ਆ। ਹਜੇ ਜਿਵੇਂ ਜਿਵੇਂ ਇਹ ਸੂਰਜ ਛਿਪੂਗਾ, ਉਵੇਂ ਉਵੇਂ ਉੱਪਰ ਆਸੇ-ਪਾਸੇ ਦੇ ਸੰਤਰੀ ਬਣ ਜਾ ਤੇ ਉਹ ਜਿਹੜਾ ਸੀਨ ਬਣਦਾ ਨਾ, ਬਹੁਤ ਹੀ ਘੈਂਟ, ਗੱਲਬਾਤ ਖਤਮ ਆ ਉੱਥੇ। ਤੇ ਉੱਚਾ ਚੱਕ ਕੇ ਦਿਖਾਉਂਦਾ ਮੈਂ ਥੋੜਾ ਜਿਹਾ। ਵਾਕਈ ਲਾਜਵਾਬ। ਤੇ ਜਾ ਕਿਹੜੇ ਰੋਡ ਤੇ ਰਹੇ ਆਪਾਂ? ਭਾਰਤਮਾਲਾ ਤੇ। ਆਪਾਂ ਪਹੁੰਚ ਜਾਣਾ ਛੇਤੀ ਆਪਾਂ ਡੱਬਵਾਲੀ। ਇਹਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਥੋੜੀ ਜਿਹੀ ਨੌਲੇਜ ਦੀ, ਤੇ 100 ਦੀ ਸਪੀਡ ਜਿਹੜੀ ਹੈਗੀ ਆ ਭਾਈ ਕਾਰ ਦੀ ਲਿਮਟਿਡ ਆ ਇਹਦੇ ਤੇ, ਤੇ ਜਿਹੜੀ ਭਾਰੀ ਸਾਧਨ ਆ ਗਏ ਜਿਵੇਂ ਟਰੱਕ ਵਗੈਰਾ ਆ ਗਏ, ਉਹਦੀ ਲਿਮਟ ਹੈਗੀ ਆ ਭਾਈ 80 ਦੀ। ਤੇ ਟੋਲ ਪਲਾਜ਼ੇ ਇਹਦੇ ਉੱਤੇ ਕਾਫੀ ਨੇ, ਤੇ ਉਹ ਜਿਹੜੇ ਜ਼ਿਆਦਾਤਰ ਆਨਲਾਈਨ ਹੀ ਕੱਟਦੇ ਆ, ਆਫਲਾਈਨ ਕੱਟ ਲੈਂਦੇ ਆ ਵੈਸੇ, ਪਰ ਆਫਲਾਈਨ ਮਹਿੰਗਾ ਪੈਂਦਾ ਖਾਸਾ ਸਿਸਟਮ। ਤੇ ਨੇੜ ਤੇੜਲੇ ਜਿਹੜੇ ਪਿੰਡਾਂ ਵਾਸਤੇ ਹੈਗੇ ਆ ਭਾਈ, ਵੀ ਆਪਣੇ ਉਹ ਨਾਲ ਲਿੰਕ ਰੋਡਾਂ ਬਣੀਆਂ ਹੋਈਆਂ ਹੈਗੀਆਂ ਨੇ, ਉਹਨਾਂ ਦੇ ਉੱਤੋਂ ਦੀ ਜਾਇਆ ਕਰੋ। ਉਧਰ ਭਾਈ ਇੱਕ ਤਾਂ ਤੁਹਾਨੂੰ ਟੋਲ ਨਹੀਂ ਪੈਂਦਾ, ਦੂਜੀ ਗੱਲ ਇਹ ਆ ਵੀ ਇਹਦੇ ਉੱਤੇ ਛੇਤੀ ਕਿਤੇ ਕੱਟ ਹੈ ਨਹੀਂਗਾ। ਤੇ ਪਹਿਲਾਂ ਵਿੱਚ ਗੱਲ ਇਹ ਵੀ ਸੁਣੀ ਸੀ ਤੇ ਇਹਦੇ ਉੱਤੇ ਵੀ ਆਪਣੇ ਜਿਹੜਾ ਸਾਈਕਲ ਵਗੈਰਾ ਉਹ ਵੀ ਅਲਾਊਡ ਹੈ ਨਹੀਂਗਾ, ਪਰ ਹੁਣ ਦੇਖੋ ਵੀ ਕੀ ਸਿਸਟਮ ਆ, ਕੀ ਸੀਨ ਆ।
ਬਾਅਦ ਵੀ ਮਹਿਬੂਬ ਨੂੰ ਚੇਤੇ ਕਰੇ, ਉਸ ਚੋਂ ਕਿਸ ਤਰ੍ਹਾਂ ਜਜ਼ਬੇ ਹਰੇ ਕਰ ਸਰਤਾਜ ਏ ਸ਼ਿਕਸਤ ਵੀ ਆਇਤ ਉਸ ਦੀ ਕੇ ਨੈਣ ਤੇਰੇ ਕਮ ਜ਼ ਕਮ।
ਮੰਡੀ ਡੱਬਵਾਲੀ ਭਾਈ ਖੱਬੇ ਪਾਸੇ ਤੇ 500 ਮੀਟਰ ਪਥਰਾਲਾ ਰਹਿ ਗਿਆ ਇੱਥੋਂ। ਅੱਧਾ ਕਿਲੋਮੀਟਰ ਤੇ ਪਥਰਾਲਾ ਪਿੰਡ ਆ ਜਾਂਦਾ ਜੀ, ਤੇ ਉਸ ਤੋਂ ਬਾਅਦ ਅੱਗੇ ਡੱਬਵਾਲੀ। ਸਿੱਧਾ ਵੀ ਜਾ ਸਕਦੇ ਹਾਂ ਆਪਾਂ, ਤੇ ਲੋਕਲ ਜੇ ਆਧਾਰ ਕਾਰਡ ਤੇ ਅੱਗੇ ਦਿਖਾ ਕੇ ਕਹਿ ਦਈਏ ਤਾਂ ਜਿਹੜਾ ਕਾਲਿਆਂ ਵਾਲੀ ਸੜਕ ਕੋਲੇ ਜਾ ਕੇ ਨਿਕਲਦੀ ਹੈ ਟੋਲ ਆਉਂਦਾ ਉੱਥੇ ਕਾਲੇ ਵਾਲੀ ਸੜਕ ਤੇ ਉਤਰਨ ਤੋਂ ਪਹਿਲਾਂ, ਤੇ ਉਹਦਾ ਵੀ ਭਾਈ ਆਪਣੇ ਕੀ ਕਹਿੰਦੇ ਹੈਗੇ ਟੋਲ ਫ੍ਰੀ ਆ ਡੱਬਵਾਲੀ ਏਰੀਏ ਵਾਲਿਆਂ ਨੂੰ। ਤੇ ਉਹਦੇ ਵਾਸਤੇ ਕੀ ਥੋੜਾ ਆਇਡੈਂਟੀ ਪ੍ਰੂਫ ਜ਼ਰੂਰ ਆਪਦਾ ਦਿਖਾਉਣਾ ਪੈਂਦਾ ਗਾ ਵੀ ਅਸੀਂ ਭਾਈ ਡੱਬਵਾਲੀ ਪਿੰਡ ਆ ਸਾਡਾ, ਤੇ ਤਾਂ ਕਰਕੇ ਵੀ ਸਾਡੇ ਆਪਦੇ ਪਿੰਡ ਦੇ ਵਿੱਚ ਹੀ ਬਣਿਆ ਹੋਇਆ ਤੇ ਵੀ ਅਸੀਂ ਕਿੱਥੇ ਕਿੱਥੇ ਟੋਲ ਦਿੰਦੇ ਫਿਰਦੇ ਰਹੀਏ। ਤੇ ਆਓ ਮਾੜਾ ਜਿਹਾ ਡਾਕੂਮੈਂਟ ਦਿਖਾ ਦਈਏ ਤਾਂ ਉਸ ਤੋਂ ਬਾਅਦ ਟਪਾ ਦਿੰਦੇ ਆ ਕਿ ਕੋਈ ਏਡੀ ਵੱਡੀ ਲੰਮੀ ਚੌੜੀ ਗੱਲ ਨਹੀਂ ਗੀ। ਤੇ ਡੱਬਵਾਲੀ ਦੀ ਗੱਲ ਕਰਕੇ ਇੱਥੋਂ ਮੇਰੇ ਹਿਸਾਬ ਨਾਲ ਪੈ ਜਾਣਾ ਜੀ 6-7 ਕਿਲੋਮੀਟਰ ਆਪਾਂ ਨੂੰ, ਤੇ ਜੇ ਸਿੱਧਾ ਆਪਾਂ ਜਾਂਦੇ ਆ ਪੁਲ ਉੱਤੇ ਚੜ੍ਹ ਕੇ ਤਾਂ 2 ਕਿਲੋਮੀਟਰ। ਉਹ ਇੱਧਰ ਡੱਬਵਾਲੀ ਪਿੰਡ ਵੀ ਮੰਨ ਗਿਆ ਕਾਲਾਂ ਵਾਲੀ ਰੋਡ ਸਰਸਾ ਰੋਡ ਦੇ ਉੱਤੇ ਲਾ ਦੂਗੀ। ਤੇ ਇੱਧਰ ਆਪਾਂ ਪਥਰਾਲੇ ਕੰਨੀ ਦੇ ਸਿੱਧਾ ਚੌਂਕ ਕੰਨੀ ਜਾਵਾਂਗੇ ਜੀ ਥੱਲੋਂ ਦੀ। ਆ ਗਿਆ ਜੀ ਡੱਬਵਾਲੀ ਹਰਿਆਣਾ ਤੇ ਪੰਜਾਬ ਵਾਲਾ, ਮੰਨ ਕੇ ਚਲੋ ਇਹ ਪਹਿਲਾ ਜਿਹੜਾ ਹਰਿਆਣੇ ਪੁਲਿਸ ਦਾ ਜਿਹੜਾ ਨਾਕਾ ਆ ਗਿਆ ਜੀ। ਤੇ ਇਸ ਤੋਂ ਅੱਗੇ ਇੱਥੋਂ ਆਪਣਾ ਡੱਬਵਾਲੀ ਹਰਿਆਣੇ ਵਾਲਾ ਸਟਾਰਟ ਹੋ ਗਿਆ।
ਹੋਵੇ ਜਦ ਕਦੇ ਮਹਿਰਮ ਦਾ ਮਜ਼ਮੂਨ, ਲਿਖ ਮਿਸਰਾ ਮਹਿਬੂਬੀ
ਆਪਦਾ ਸ਼ਹਿਰ ਆਪਦਾ ਹੀ ਹੁੰਦਾਗਾ, ਇੱਥੇ ਆ ਕੇ ਆਪਣਾ ਆਪਣਾ ਜਿਹਾ ਫੀਲ ਹੋਣ ਲੱਗ ਜਾਂਦਾਗਾ। ਲੈ ਬਾਈ ਮਿੱਤਰਾ ਕਰ ਲਾ ਪਰੇ। ਹਾਂ, ਸਰਸਾ ਇੱਥੋਂ 60 ਕਿਲੋਮੀਟਰ ਤੇ ਫਤਿਹਾਬਾਦ 96 ਤੇ ਹਿਸਾਰ 147, ਦਿੱਲੀ 314 ਕਿਲੋਮੀਟਰ ਪੈ ਜਾਂਦਾ ਜੀ ਇੱਥੋਂ। ਕ੍ਰਿਸ਼ਨ ਸਿੰਘ ਤੇ ਇਧਰ ਆਪਣੇ ਬੋਧੀ ਸੇਠ। ਆ ਸਮਾਂ ਭਾਈ ਹੋ ਗਿਆ ਇਸ ਵਕਤ ਕਿੰਨੇ ਦਾ? 7:19 ਮਿੰਟਾਂ ਦਾ। ਤੇ ਬਠਿੰਡੇੋਂ ਐਂਟਰੀ ਮਾਰ ਲਈ ਸਿੱਧੀ ਡੱਬਵਾਲੀ। ਡੱਬਵਾਲੀ ਕਿੱਥੇ ਮਾਰੀ? ਬੋਧੀ ਸੇਠ ਕੀ ਦੁਕਾਨ ਤੇ ਹੈ। ਤੇ ਇੱਥੋਂ ਆਹ ਸਮਾਨ ਸਲਾਇਆ ਲੈ ਕੇ ਜਾਣਾ ਸੀ ਭਾਈ। ਤੇ ਬਾਕੀ ਬਾਹਰ ਬਾਬੇ ਪਾਠ ਪੜ੍ਹੀ ਜਾਂਦੇ ਆ, ਬਾਣੀ ਚੱਲੀ ਜਾਂਦੀ ਆ, ਰਹਿਰਾਸ ਦਾ ਪਾਠ ਦਿਨ ਛਪਾ ਤੇ। ਲਓ ਜੀ, ਇਹਨੇ ਨਾਲ ਖੜੇ ਖੜੇ ਤੇ ਆਪਣੇ ਕੋਲੇ ਆ ਗਿਆ ਬਾਈ ਜੋਰੇ ਦਾ ਮੁੰਡਾ ਕਰਨਵੀਰ। ਤੇ ਇਹਨੇ ਕੁੱਤਾ ਲਿਆ ਬਾਈ, ਤੇ ਕੁੱਤੇ ਦੀ ਕਹਿੰਦਾ ਵੀਡੀਓ ਬਣਾ ਕੇ ਪਾ ਤੇਰੇ ਪੇਜ ਤੇ, ਤਾਂ ਮੈਂ ਬਲੌਗ ਦੇ ਵਿੱਚ ਹੀ ਸਾਂਝਾ ਕਰ ਦਿੰਦਾ। ਤੇ ਕਿਹੜਾ ਅਮਰੀਕਨ ਬੁਲੀ ਵੱਜਦਾ ਇਹ?
ਅਮਰੀਕਨ ਬੁਲੀ।
ਅਮਰੀਕਨ ਬੁਲੀ ਕੁੱਤੇ ਦਾ ਨਾਮ ਵੈਰਾਈਟੀ ਆ ਭਾਈ। ਤੇ ਡੱਬਵਾਲੀ ਪਿੰਡ ਬਾਈ ਜਿਹੜਾ ਜੋਰਾ ਮੋਟਰਾਂ ਵਾਲਾ ਬਾਈ ਦਾ, ਉਹਦਾ ਮੁੰਡਾ ਕਰਨਵੀਰ ਸਿੰਘ, ਤੇ ਉਹਨੇ ਭਾਈ ਕੁੱਤਾ ਲਿਆਂਦਾ ਇਹ। ਜੇ ਕਿਸੇ ਵੀਰ ਭਾਈ ਨੂੰ ਕੁੱਤੇ ਰਿਲੇਟਡ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਜਾਂ ਕੁੱਤੇ ਤੇ ਕੋਈ ਕੰਮ ਹੋਵੇ ਤਾਂ ਭਾਈ ਸੰਪਰਕ ਜ਼ਰੂਰ ਕਰ ਸਕਦਾ। ਕੰਮ ਕਿਦਾਂ ਦਾ, ਜੇ ਕਿਸੇ ਨੇ ਕੋਈ ਮੰਨ ਕੇ ਮੀਟਿੰਗ ਵਗੈਰਾ ਕਰਾਉਣੀ ਆ ਜਾਂ ਹੋਰ ਆ, ਉਹਦੀ ਫੀਸ ਵਗੈਰਾ ਹੈਗੀ ਆ, ਉਹ ਬਾਈ ਨਾਲ ਸੰਪਰਕ ਕਰ ਲੇ। ਨੰਬਰ ਦੱਸ ਤੇਰਾ ਕਿੰਨਾ?
70156 77495।
70156 77495।
77495।
ਕੁੱਤਾ ਘੈਂਟ ਆ। ਇੱਧਰ ਮੂੰਹ ਕਰਾਈ ਮਾੜਾ ਯਾਰ।
ਸਿੰਬੋ।
ਨਾਮ ਕੀ ਰੱਖਿਆ ਦਾ?
ਸਿੰਬੋ।
ਸਿੰਬੋ ਨਾਮ ਹੀ ਭੈੜਾ ਇਹਦਾ। ਓਏ ਸਿੰਬੋ।
ਉਹ ਮੈਨੂੰ ਕਿਆ ਕਰਦੇ?
ਗਗਨ ਪਿੰਡ ਅਲੀਕਾ ਤੇ ਭਾਈ ਆਪਣੇ ਕੀ ਕਹਿੰਦੇ ਆ, ਡਿਟੇਲਿੰਗ ਮੌਂਕੀ ਵਾਲਿਆਂ ਦਾ ਮੈਨੇਜਰ। ਤੇ ਇਹ ਭਾਈ ਆਪਣੇ ਕੋਲੇ ਖਾਸਾ ਟਾਈਮ ਹੋ ਗਿਆ, ਕਹਿੰਦਾ ਬਾਈ ਹੁਣ ਤੂੰ ਵੀਡੀਓ ਵਗੈਰਾ ਨਹੀਂ ਕਰਨ ਆਇਆ ਤੇ ਮਿਲਦਾ ਨਹੀਂਗਾ, ਤਾਂ ਸੱਜਣ ਮਿੱਤਰ ਭਾਈ ਮਿਲਣ ਵਾਸਤੇ ਡੱਬ ਵਾਲੀ ਪਿੰਡ ਅੱਡੇ ਤੇ ਆ ਗਿਆ।
ਆਪ ਹੀ ਮਿਲਣ ਆ ਗਏ, ਆਪ ਹੀ ਮਿਲਣ ਆ ਗਏ ਮੈਂ ਭਾਈ।
ਹਾਂਜੀ, ਆਪ ਹੀ ਮਿਲਣ ਆ ਗਏ ਤੇ ਦਰਸ਼ਨ ਮਹਿੰਗੇ ਪਏ ਸੀ।
ਬਾਈ ਦੇ ਦਰਸ਼ਨ ਮਹਿੰਗੇ ਹੋਏ ਪਏ ਸੀ।
ਆਪਾਂ ਕਿੱਥੇ ਬੈਠੇ ਸੀ? ਆਪਾਂ ਭਾਈ ਬੋਧੀ ਸਾਈਡ ਦੇ ਆਪਣੇ ਬਾਹਰਲੇ ਪਾਸੇ ਗੱਡੀ ਖੜਾ ਰੱਖੀ ਆ, ਇੱਥੇ ਸਮਾਨ ਜਿਹਾ ਲੈ ਕੇ ਰੱਖਿਆ ਸੀਗਾ ਤੇ ਇੱਥੇ ਹੀ ਆ ਗਿਆ ਬਾਈ ਮਾਰ ਕੇ ਬੁਲਟ ਦੀ ਕਿੱਕ। ਤੇ ਪਤਾ ਨਹੀਂ ਭਾਈ ਹੁਣ ਮੈਨੂੰ ਲੱਗਦਾ ਗੱਲਾਂ ਬਾਤਾਂ ਇਹਨਾਂ ਦੀਆਂ ਵੱਡੀਆਂ ਹੁੰਦੀਆਂ ਜਾਂਦੀਆਂ, ਪਲਟੀਨਿਆਂ ਤੋਂ ਬੁਲਟਾਂ ਦੀਆਂ ਕਿੱਕਾਂ ਮਾਰਨ ਤੇ ਆ ਗਏ। ਉਹ ਵੀ ਮੈਨੂੰ ਲੱਗਦਾ ਕਿੱਕ ਵਾਲਾ ਨਹੀਂ, ਸੈਲਫ ਵਾਲਾ ਲਈ ਬੈਠਾ ਪਤੰਦਰ।
ਮੰਗੇ ਸੈਲਫ ਵਾਲਾ
ਤੇ ਬਾਈ ਮਿਲਣ ਵਾਸਤੇ ਆਇਆ ਸੀਗਾ ਤੇ ਬਾਕੀ ਵੀਡੀਓ ਵਗੈਰਾ ਦਾ ਕਹਿੰਦਾ ਸੀਗਾ ਉਹ, ਕਿਉਂਕਿ ਹੁਣ ਆਪਾਂ ਜਿਵੇਂ ਦੀ ਹੁਣ ਕਿਉਂਕਿ ਆਪਣਾ ਇੱਧਰ ਸਫਰਾਂ ਦੀਆਂ ਸਾਂਝਾਂ ਪਾਉਣ ਲੱਗ ਗਏ ਭਾਈ ਤੁਹਾਡੇ ਨਾਲ, ਤਾਂ ਕਰਕੇ ਥੋੜਾ ਜਿਹਾ ਇੱਧਰਲਾ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਆਪਦਾ ਆਪ ਹੀ ਦੇਖੋ, ਬੰਦਾ ਨਵਾਂ ਭਾਲੋ।
ਬੰਦਾ ਨਵਾਂ ਭਾਲੋ
ਤੇ ਤਾਂ ਕਰਕੇ ਬਾਕੀ ਮੋਹ ਪਿਆਰ ਆ ਗਵਾਂਢੀ ਪਿੰਡ ਦਾ ਆਪਣੇ ਦਾ, ਮੇਰੇ ਵਿਚੋਲਿਆਂ ਦੇ ਪਿੰਡ ਦਾ। ਤੇ ਠੀਕ ਹੈ, ਖਾਸੇ ਟਾਈਮ ਤੋਂ ਅਸੀਂ ਮੰਨ ਕੇ ਚਲੋ ਇੱਕ ਦੂਜੇ ਦੇ ਜਿਹੜੇ ਹੈਗੇ ਆ ਮਿੱਤਰਤਾ ਦੀ ਸਾਂਝ ਸਾਡੀ ਬਣੀ ਹੋਈ ਹੈਗੀ, ਵਧੀਆ ਨਹੀਂ ਵੀ ਆਉਂਦੀ ਹੈਗੀ।
2017 ਤੋਂ ਲੈ ਕੇ
2017 ਤੋਂ ਮੰਨ ਕੇ ਚਲੋ ਅਸੀਂ ਇੱਕ ਦੂਜੇ ਦੇ ਟੱਚ ਦੇ ਵਿੱਚ ਆਏ ਸੀਗੇ। ਤੇ ਬਾਕੀ ਜਿਹੜਾ ਅੱਜ ਦਾ ਵਲੌਗ ਸੀਗਾ ਆਪਣਾ ਭਾਈ ਉਹ ਇੱਥੇ ਮੰਨ ਕੇ ਚਲੋ ਸਮਾਪਤੀ ਵੱਲ ਵੱਧਦਾ। ਤੇ ਸਮਾਨ ਥੱਲੇ ਦੇ ਵਿੱਚੋਂ ਜਿਹੜਾ ਹੈਗਾ ਲੱਲਾ ਭਾਬਾ ਖਾਣ ਪੀਣ ਵਾਲਾ ਆਪਾਂ ਸਾਰਾ ਕੁਝ ਲੈ ਲਿਆ। ਜਿਹੜੀਆਂ ਮੋਟੀਆਂ ਮੋਟੀਆਂ ਜਿਹੀਆਂ ਆਈਟਮਾਂ ਸੀਗੀਆਂ ਲਗਭਗ ਲੈ ਲਈਆਂ। ਤੇ ਬੈਗਾਂ ਦੇ ਜਿਹੜੇ ਸਾਈਕਲ ਦੇ ਬੈਗ ਸੀਗੇ, ਸਟਲ ਬੈਗ, ਉਹਨਾਂ ਦਾ ਵੀ ਪਤਾ ਕੀਤਾ। ਤੇ ਉਹਦੇ ਰੇਣ ਜਿਹੜੇ ਉਹਦੇ ਕਵਰ ਹੁੰਦੇ ਹੈਗੇ ਵਾਟਰਪ੍ਰੂਫ, ਉਹ ਮੈਨੂੰ ਮੁੰਡਾ ਆਪਣੇ ਮਿਲਟਰੀ ਵਾਲਾ ਜਿਹੜਾ ਸਮਾਨ ਵਗੈਰਾ ਸਿਉਂਦਾ ਗਾ, ਸਟਿਚ ਕਰਦਾ ਗਾ ਉਹਨਾਂ ਦੇ ਬੈਗ, ਉਹ ਕਹਿੰਦਾ ਵੀ ਇਹ ਆਪ ਹੀ ਵਾਟਰਪ੍ਰੂਫ ਹੀ ਹੈ, ਐਡਾ ਕੋਈ ਚੱਕਰ ਨਹੀਂ ਗਾ, ਛੇਤੀ ਨਹੀਂ ਭੇਜਦੇ, ਜਿੱਪਾਂ ਜੁੱਪਾਂ ਦੇ ਥਰੂ ਜਾਊਗਾ ਪਾਣੀ ਜੇ ਗਿਆ ਤਾਂ, ਤੇ ਅਦਰਵਾਈਜ਼ ਕਹਿੰਦਾ ਤੁਹਾਨੂੰ ਲੋੜ ਨਹੀਂ। ਤੇ ਉਹ ਦੇਖਦੇ ਆ ਜੇ ਕੱਲ ਨੂੰ ਇਹ ਤੁਹਾਡਾ ਡੱਬ ਵਾਲੇ ਨੂੰ ਪਤਾ ਕਰਿਆਵਾਂਗੇ, ਜੇ ਮੰਨ ਕੇ ਚਲੋ ਸਹੀ ਰੇਟ ਦੇ ਵਿੱਚ ਸਟਿਚ ਕਰਕੇ ਕਿਸੇ ਨੇ ਦਿੱਤੇ ਤਾਂ ਸਵਾ ਲਾਂਗੇ, ਤੇ ਨਹੀਂ ਭਾਈ ਉਹ ਵੀ ਟਾਲ ਕਰ ਦਾਂਗੇ। ਤੇ ਦੂਜਾ ਜਿਹੜਾ ਆਪਣੇ ਖਾਣ ਪੀਣ ਵਾਲਾ ਸਮਾਨ ਥੱਲੇ ਉਹ ਸਾਰਾ ਆਪਾਂ ਲੈ ਲਿਆ। ਤੇ ਇੱਕ ਰੇਨਕੋਟ ਰਹਿ ਗਿਆ, ਇੱਕ ਆਪਣੇ ਜਿਹੜੇ ਦੂਜੇ ਮੈਕ ਲਿਆਂਦੇ ਸੀਗੇ ਉਹਨਾਂ ਦੀ ਜਿਹੜੀ ਲੀਡ ਜੀ ਚਾਹੀਦੀ ਆਪਾਂ ਨੂੰ ਓਡੀ ਜੀ, ਉਹ ਰਹਿ ਗਈ। ਤੇ ਇੱਕ ਹੋ ਸਕਦਾ ਕੱਲ ਨੂੰ ਕਾਲਿਆਂ ਵਾਲੀ ਦਾ ਵੀ ਟੂਰ ਬਣ ਜੇ, ਕਾਲਿਆਂ ਵਾਲੇ ਨੂੰ ਵੀ ਥੋੜਾ ਬਹੁਤਾ ਸਮਾਨ ਜਿਹਾ ਦੇਖ ਕੇ ਆਉਣਾ ਸੀਗਾ, ਉਹ ਮੁੰਡੇ ਨਾਲ ਗੱਲਬਾਤ ਕਰਨੀ ਹੈਗੀ।
ਕਾਲਿਆਂ ਨੂੰ ਕਾਲੇ।
ਤੇ ਬਠਿੰਡੇ ਜੇ ਗਿਆ ਤਾਂ ਭਾਈ ਹੋ ਸਕਦਾ ਰੇਨਕੋਟ ਲੈਣ ਵਾਸਤੇ ਬਠਿੰਡੇ ਜਾਵਾਂ। ਤੇ ਆਹੀ ਬਸ ਕੱਲ ਦਾ ਰਹਿਣ ਵਾਲਾ ਰੂਟ ਜਾ, ਤੇ ਪਰਸੋਂ ਤੱਕ ਹੋ ਸਕਦਾ ਆਪਾਂ ਚਾਲੇ ਪਾ ਦਈਏ ਜੇ ਆਪਣਾ ਸਮਾਨ ਸੱਲਾ ਸਾਰਾ ਪੂਰਾ ਆ ਗਿਆ। ਦੂਜੇ ਮੁੰਡੇ ਦੇ ਸ਼ੂਜ਼ ਵਗੈਰਾ ਆ ਗਏ, ਬਸ ਉਹਦੇ ਵੀ ਜਿਹੜੇ ਹੈਗੇ ਆ ਬੈਗ ਰਹਿ ਗਏ, ਤੇ ਬਾਕੀ ਬਸ ਲਗਭਗ ਤਿਆਰੀਆਂ ਹੀ ਆ। ਤੇ ਜਿਹੜੇ ਸਫ਼ਰਾਂ ਦੀ ਸਾਂਝ ਆ, ਕਿੱਥੋਂ ਦਾ ਕਿਵੇਂ ਕੁਛ ਆ, ਉਹ ਤੁਹਾਡੇ ਨਾਲ ਬਹੁਤ ਜਲਦੀ ਹੋ ਸਕਦਾ ਕੱਲ ਨੂੰ ਆਪਾਂ ਤੁਹਾਨੂੰ ਹਿੰਟ ਦੇ ਦੇਗੇ, ਦੱਸ ਦੇਗੇ, ਤੇ ਜਾਂ ਫਿਰ ਭਾਈ ਪਰਸੋਂ ਤੜਕੇ ਤੁਹਾਨੂੰ ਪਤਾ ਲੱਗ ਹੀ ਜਾਣਾਗਾ। ਤੇ ਇੰਨੇ ਨਾਲ ਹੈ ਵਿਦਾਈ ਵਧਾਈ ਵੇਲੇ ਭਾਈ ਆ ਜਾਓ, ਮੋਸਟ welcome, ਠੀਕ ਹੈ।
ਤੇ ਤੁਹਾਡੀ ਵਿਦਾਈ ਵੇਲੇ ਸੱਦੇਗਾ ਬਈ? ਵਿਦਾਈ ਵਿਦਾਈ ਕਰਨਾ
ਪਿੰਡ ਵਾਲੇ ਗੁਰੂ ਘਰ ਕੋਲੇ ਆ ਜਾਓ। ਤੇ ਬਾਕੀ ਜਿਹੜਾ ਅੱਜ ਦਾ ਬਲੌਗ ਸੀ ਭਾਈ ਉਹ ਆਪਣਾ ਸਮਾਪਤੀ ਵੱਲ ਵੱਧਦਾ। ਮਿਲਦੇ ਆ ਨਵੀਂ ਸਵੇਰ ਨਾਲ, ਨਵੀਂ ਆਪਦੀ ਦਿਨਚਰਿਆ ਜਿਹੜੀ ਹੈਗੀ ਆ ਉਹ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਨੇ ਆ। ਤੇ ਜੇ ਪੇਜ ਨੂੰ ਭਾਈ ਵੀਡੀਓ ਵਧੀਆ ਲੱਗਦੀਆਂ ਤੇ ਪੇਜ ਨੂੰ ਫੋਲੋ Subscribe ਕਰ ਲਿਓ। ਤੇ ਇਹਨੇ ਨਾਲ ਹੀ ਫਿਰ ਸਤਿ ਸ੍ਰੀ ਅਕਾਲ ਜੀ।
ਇਹ ਗੱਲ ਮੇਰੇ ਵੱਲੋਂ ਵੀ ਬੇਨਤੀ ਆ।
ਹਾਂ, ਇਹਦੇ ਵੱਲੋਂ ਬੇਨਤੀ ਆ ਭਾਈ, ਬੇਨਤੀ ਕਬੂਲ ਕੀਤੀ ਜਾਵੇ।
ਕਬੂਲ ਕਰਿਓ, ਕਬੂਲ ਕਰਿਓ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।